ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਮੀਤ ਪ੍ਰਧਾਨ ਪ੍ਰੋਫੈਸਰ ਸੁਮੇਰ ਸਿੰਘ ਸੀੜਾ ਦੀ ਅਗਵਾਈ ਹੇਠ ਪਟਿਆਲਾ ਦੇ ਨਿੱਜੀ ਹੋਟਲ ਵਿਖੇ ਅਕਾਲੀ ਦਲ ਦੀ ਭਰਤੀ ਮੁਹਿੰਮ ਤਹਿਤ ਵੱਡੇ ਪੱਧਰ ਤੇ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅਕਾਲੀ ਵਰਕਰਾਂ ਨੇ ਹਿੱਸਾ ਲਿਆ। ਦੱਸ ਦਈਏ ਕਿ ਆਪ ਪਾਰਟੀ ਦੇ ਅੱਧੇ ਦਰਜਨ ਤੋਂ ਵੱਧ ਵਰਕਰਾਂ ਨੂੰ ਸੁਮੇਰ ਸੀੜਾ ਵੱਲੋਂ ਅਕਾਲੀ ਦਲ ਵਿੱਚ ਸ਼ਾਮਿਲ ਕੀਤਾ ਗਿਆ। ਇਸ ਆਯੋਜਨ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਅਕਾਲੀ ਦਲ ਦੇ ਖਜ਼ਾਨਚੀ ਐਨ ਕੇ ਸ਼ਰਮਾ ਨੇ ਭਰਤੀ ਹੋਏ ਆਪ ਪਾਰਟੀ ਦੇ ਵਰਕਰਾਂ ਨੂੰ ਸਰੋਪਾ ਪਾ ਕੇ ਪਾਰਟੀ ਵਿੱਚ ਸਵਾਗਤ ਕੀਤਾ। ਇਸ ਮੌਕੇ ਹਲਕਾ ਸ਼ੁਤਰਾਣਾ ਤੋਂ ਅਕਾਲੀ ਦਲ ਦੇ ਕਬੀਰ ਦਾਸ ਸ਼ਾਮਿਲ ਹੋਏ। ਪ੍ਰੋਗਰਾਮ ਤੋਂ ਬਾਅਦ ਐਨ ਕੇ ਸ਼ਰਮਾ ਨੇ ਪ੍ਰੈਸ ਵਾਰਤਾ ਕਰ ਪੱਤਰਕਾਰਾਂ ਨੂੰ ਕੀ ਕਿਹਾ, ਤੁਸੀਂ ਵੀ ਸੁਣੋ।
ਚਾਰ ਚਿਹਰੇ ਜਿਹੜੇ
ਇਹ ਜਿੱਥੇ ਭੋਗ ਤੇ ਜਾਂਦੇ ਸੀ, ਅਗਲਾ ਕਹਿੰਦਾ ਸੀ, "ਭਾਈ ਜੀ, ਪਰਚੀ ਹੈਗੀ ਮੈਂਬਰਸ਼ਿਪ ਦੀ?" ਮੈਨੂੰ ਦੇਣੀਆਂ ਪਈਆਂ ਤੇ ਦੇਣੀਆਂ ਪਈਆਂ ਤਾਂ ਤਿੰਨ ਚਾਰ ਹਜ਼ਾਰ ਜਿਹੜੀ ਪਰਚੀ ਹੈ, ਉਹ ਡਕਾਲਾ ਏਰੀਏ ਦੀ ਹੈ। ਸਾਡੇ ਉਰੇ ਭਗਤ ਰਵਿਦਾਸ ਯੁਵਾ ਕਮੇਟੀ ਦੇ ਮੈਂਬਰ ਬੈਠੇ ਆ ਜੀ ਸਾਰੇ ਡਕਾਲੇ ਤੋਂ। ਡਕਾਲੇ ਤੋਂ ਘੱਟੋ ਘੱਟ ਸੱਤ ਜਾਂ ਅੱਠ ਸਰਪੰਚ ਸਾਹਿਬ, ਦੂਧੜ ਦੇ ਸਰਪੰਚ, ਚਾਰ ਸੌ ਬੰਦਾ ਅੱਗੇ ਭਰਤੀ ਕੀਤਾ ਸ਼੍ਰੋਮਣੀ ਅਕਾਲੀ ਦਲ। ਇਹ ਉਹ ਬੰਦੇ ਆ ਜੀ, ਅੱਜ ਇਹ ਹਾਲ ਛੋਟਾ ਪੈ ਗਿਆ, ਅੱਜ ਇਹ ਹਾਲ ਛੋਟਾ ਪੈ ਗਿਆ, ਅਗਲੀ ਵਾਰੀ ਪੋਲੋ ਗਰਾਊਂਡ ਕਰਾਂਗੇ। ਬਾਰਾਂ ਹਜ਼ਾਰ ਰੁਪਏ ਚ ਨੌਕਰੀ ਕਰਦੇ ਆ ਕੱਪੜੇ ਦੀ ਦੁਕਾਨ ਤੇ ਉੱਲੂ ਜੀ, ਤੇ ਆਪਦੀ ਜ਼ਿੰਦਗੀ ਦੇ ਦਸ ਸਾਲ ਆਮ ਆਦਮੀ ਪਾਰਟੀ ਪਿੱਛੇ ਰੁਲਦੇ ਰਹੇ ਆ, ਰੁਲਦੇ। ਅੱਜ ਉਹ ਸਾਡੇ ਨਾਲ ਨੇ। ਭਲਵਾਨ ਜੀ, ਰਿੰਕੂ ਜੀ, ਇਹਨਾਂ ਦੀ ਮਿਹਨਤ ਪ੍ਰਤਾਪ ਨਗਰ ਵਾਲਿਆਂ ਨੂੰ ਜਾ ਕੇ ਪੁੱਛੋ। ਆਮ ਆਦਮੀ ਪਾਰਟੀ 'ਚ ਆ ਜਿਹੜਾ ਰੇਲਵੇ ਲਾਈਨ ਹੈ ਨਾ, ਇੱਕੀ ਨੰਬਰ, ਬਾਈ ਨੰਬਰ, ਇਸ ਤੋਂ ਪਰਲਾ ਇਲਾਕਾ ਅਸੀਂ ਰਿੰਕੂ ਜੀ ਨੇ ਛੱਡਿਆ ਹੋਇਆ ਸੀ। ਇੱਕੋ ਹੀ ਬੰਦਾ ਬਹੁਤ ਹੈ, ਇੱਕੋ ਹੀ ਬੰਦਾ ਬਹੁਤ ਹੈ ਤੇ ਉਹ ਬੰਦੇ।
ਛੋਟੇ ਵੀਰ ਸਮੀਰ ਸੀੜਾ ਜੀ, ਹੈਪੀ ਲੌਟ ਜੀ, ਮੇਰੇ ਸੁਪਰਵਿੰਦਰ ਜੀ, ਮੇਰੇ ਸਾਹਮਣੇ ਵਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸਰਕਲ ਦੇ ਡੈਲੀਗੇਟ ਸਾਹਿਬਾਨ, ਸਤਿਕਾਰਯੋਗ ਮੇਰੇ ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਨਮਸਕਾਰ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਾਰਟੀ ਨੇ ਜੋ ਬੇਨਤੀ ਕਰੀ ਸੀ, ਤੁਸੀਂ ਬੜੀ ਹਿੰਮਤ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੀ। ਸਾਡੀ ਭਰਤੀ ਪੰਜ ਸਾਲ ਬਾਅਦ ਹੁੰਦੀ ਆ। ਸੌ ਮੈਂਬਰਾਂ ਦੀ ਕਾਪੀ ਭਰਦਾ ਹੈ ਉਸ ਸਰਕਲ ਦਾ ਡੈਲੀਗੇਟ, ਪੱਚੀ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ, ਉਸ ਤੋਂ ਬਾਅਦ ਹਲਕੇ ਦੇ ਡੈਲੀਗੇਟ ਬਣਦੇ ਆ। ਸੋ ਪਿਛਲੇ ਛੇ ਸੱਤ ਦਿਨਾਂ ਤੋਂ ਲਗਾਤਾਰ ਮੈਂ ਪਟਿਆਲੇ 'ਚ ਮੀਟਿੰਗਾਂ ਕਰੀ। ਜਿਸ ਤਰ੍ਹਾਂ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ ਆ ਰਹੇ ਹਾਂ ਨਾ ਜੀ, ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਜਿੰਨਾ ਜੋਸ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਲੋਕਾਂ 'ਚ। ਅਸਲ 'ਚ ਨਾ ਜੀ, ਦੋ ਵਾਰੀ ਪੰਜਾਬੀ ਪੰਜਾਬੀਆਂ ਨੂੰ ਝੂਠੇ ਸੁਪਨੇ ਦਿਖਾ ਕੇ ਮੂਰਖ ਬਣਾਇਆ ਗਿਆ। ਪਹਿਲੀ ਵਾਰੀ ਤਾਂ ਤੁਹਾਡੇ ਪਟਿਆਲੇ ਵਾਲਿਆਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਬੜੇ ਬੜੇ ਝੂਠ ਬੋਲੇ, ਪੰਜਾਬ 'ਚ ਸਰਕਾਰ ਬਣਾਈ, ਮੁੜ ਕੇ ਮਹਿਲਾਂ 'ਚ ਬਣ ਗਿਆ, ਕੱਖ ਨਹੀਂ ਕਰਿਆ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਫੇਰ ਆ ਝਾੜੂ ਵਾਲੇ ਆ ਗਏ। ਝਾੜੂ ਵਾਲੇ ਕਿਆ, ਇਹਦਾ ਜਿਸ ਤਰ੍ਹਾਂ ਪੇਂਟ ਦੀ ਬਾਲਟੀ ਤੇ ਕੁੱਚੀ ਹੱਥ 'ਚ ਰੱਖਦੇ ਆ, ਕੋਈ ਚੰਗੀ ਚੀਜ਼ ਸੜਕ ਤੇ ਨਜ਼ਰ ਆ ਜੇ ਨਾ, ਉਹਦੇ ਪੇਂਟ ਮਾਰ ਕੇ ਆਪਣਾ ਨਾਂ ਲਿਖ ਦਿੰਦੇ ਆ। ਬਸ ਆਹ ਢਾਈ ਸਾਲ 'ਚ ਇਹਨਾਂ ਨੇ ਕਰਿਆ, ਦੱਸੋ ਮੈਂ ਝੂਠ ਬੋਲ ਰਿਹਾ? ਆਹੀ ਹੋਇਆ, ਕੱਖ ਨਹੀਂ ਕਰਿਆ। ਅੱਜ ਸਾਰੇ ਮੇਰੇ ਨੌਜਵਾਨ ਵੀਰ ਬੈਠੇ ਆ, ਪੰਜਾਬ ਦੀ ਹਾਲਤ ਬਹੁਤ ਜ਼ਿਆਦਾ ਮਾੜੀ ਕਰਤੀ ਇਹਨਾਂ ਨੇ। ਅੱਜ ਹਾਲਾਤ ਇਹ ਜਿਹੇ ਨਾ ਜੀ, ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਏ ਪੰਜਾਬ ਤੇ ਕਰਜ਼ਾ ਚੜ ਗਿਆ।
ਸ਼ਾਂਤੀ ਭਰਾ, ਸ਼ਾਂਤੀ।
ਤੁਸੀਂ ਨਾ ਕਰੋ।
ਸੀੜਾ ਜੀ, ਸ਼ਾਂਤੀ ਸਰੀ ਆਓ ਜੀ। ਹਾਂਜੀ ਸਰ।
ਮੈਂ ਮੈਂ ਆਪਣੇ ਵੱਲੋਂ ਮੇਰੇ ਛੋਟੇ ਵੀਰ ਸਮੀਰ ਸੀਡਾ ਜੀ, ਹੈਪੀ ਲੌਟ ਜੀ ਔਰ ਮੇਰੇ ਵੱਡੇ ਭਰਾ ਕਬੀਰ ਦਾਸ ਜੀ, ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਦੇਖੋ ਤੁਸੀਂ ਕਿੱਡੀ ਵੱਡੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ।
ਇਹ ਇਕੱਲੇ ਸਾਡੇ ਸਰਕਲ ਡੈਲੀਗੇਟ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰੀ। ਅੱਜ ਤਿੰਨ ਮੀਟਿੰਗਾਂ ਮੇਰੀਆਂ ਇਕੱਲੇ ਪਟਿਆਲੇ 'ਚ, ਇੱਕ ਅੰਦਰ ਮੋਹਨ ਸਿੰਘ ਜੀ ਬਜਾਜ ਸਾਹਿਬ ਉੱਥੇ ਆ, ਫਿਰ ਪਟਿਆਲਾ ਟੂ ਦੀ ਸਾਡੇ ਬਿੱਟੂ ਚੱਠਾ ਜੀ ਨੇ ਰੱਖੀ ਹੋਈ ਆ, ਤੇ ਮੈਂ ਸਮਾਣਾ, ਸ਼ੁਤਰਾਣਾ, ਘਨੌਰ, ਸਨੌਰ, ਪਟਿਆਲਾ ਇੱਥੇ ਮੀਟਿੰਗਾਂ ਕਰੀਆਂ। ਹੁਣ ਲੋਕ ਬਾਦਲ ਸਾਹਿਬ ਦੇ ਕੀਤੇ ਹੋਏ ਕੰਮ, ਉਹਨਾਂ ਦੇ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ, ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ ਤੇ ਗਰੀਬਾਂ ਨੂੰ ਸਕਾਲਰਸ਼ਿਪ ਸਕੀਮ, ਆਟਾ ਦਾਲ ਸ਼ਗਨ ਸਕੀਮ, ਪੈਨਸ਼ਨ ਸਕੀਮ, ਜੋ ਸਾਡੀ ਸਰਕਾਰ 'ਚ ਨਿਰਵਿਘਨ ਚੱਲਦੀਆਂ ਰਹੀਆਂ, ਅੱਜ ਲੋਕਾਂ ਨੂੰ ਯਾਦ ਆ ਰਹੀਆਂ। ਇਸੇ ਕਰਕੇ ਵੱਡੀ ਗਿਣਤੀ 'ਚ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ। ਅੱਜ ਤੁਸੀਂ ਦੇਖਦੇ ਵੀ ਕਿੰਨੇ ਸੀਨੀਅਰ ਲੀਡਰ ਆਮ ਆਦਮੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਿਆ, ਕਿਉਂਕਿ ਇਹਨਾਂ ਨੇ ਜਾਲੀਪਣਾ ਜਿਹੜਾ ਇਸ ਪਾਰਟੀ ਦਾ ਦੇਖ ਲਿਆ। ਅੱਜ ਤੁਸੀਂ ਦੇਖੋ, ਵੀਹ ਕਰੋੜ ਰੁਪਈਆ ਐਮੀਨੈਂਸ ਸਕੂਲਾਂ ਤੇ ਪਾਰਟੀ ਖਰਚ ਕਰ ਰਹੀ ਹੈ। ਕਾਹਦੇ ਤੇ ਆ ਵੀਹ ਕਰੋੜ ਰੁਪਈਆ? ਜਿਹੜੇ ਗੇਟ ਲੱਗੇ ਹੋਏ ਆ ਨਾ ਜੀ, ਉੱਥੇ ਪੋਚਾ ਮਾਰ ਕੇ ਥੱਲੇ ਐਮੀਨੈਂਸ ਲਿਖ ਦਿਆ, ਜਦ ਕਿ ਸਕੂਲਾਂ ਦੀ ਹਾਲਤ ਇਹ ਆ, ਸੱਠ ਹਜ਼ਾਰ ਟੀਚਰਾਂ ਦੀ ਕਮੀ ਆ ਸਕੂਲਾਂ 'ਚ। ਸਾਡੇ ਟਾਈਮ ਤੇ ਪੰਜਾਬ 'ਚ ਇੱਕੀ ਹਜ਼ਾਰ ਸਕੂਲ ਤੇ ਟੀਚਰਾਂ ਦੀ ਘਾਟ ਕਰਕੇ ਉੱਨੀ ਹਜ਼ਾਰ ਸਕੂਲ ਪੰਜਾਬ 'ਚ ਰਹਿ ਗਏ, ਦੋ ਹਜ਼ਾਰ ਸਕੂਲ ਬੰਦ ਹੋ ਗਏ। ਸਾਡੀ ਸਰਕਾਰ 'ਚ ਦੂਸਰੇ ਨੰਬਰ ਤੇ ਸੀਗਾ ਐਜੂਕੇਸ਼ਨ ਪੂਰੇ ਦੇਸ਼ 'ਚ, ਤੇ ਹੁਣ ਤਾਂ ਕੋਈ ਨੰਬਰ ਹੀ ਨਹੀਂ ਰਿਹਾ। ਫਿਰ ਜਿਹੜੇ ਤੀਹ ਬੱਚਿਆਂ ਪਿੱਛੇ ਇੱਕ ਟੀਚਰ ਤਾਂ ਸਾਡੀ ਸਰਕਾਰ 'ਚ, ਹੁਣ ਸੰਤਾਲੀ ਬੱਚਿਆਂ ਪਿੱਛੇ ਇੱਕ ਟੀਚਰ। ਸਾਡੇ ਟਾਈਮ ਤੇ ਜਿਹੜਾ ਡ੍ਰੌਪ ਰੇਟ ਆ ਬੱਚਿਆਂ ਦਾ ਦਸਵੀਂ ਤੋਂ ਬਾਅਦ ਬਾਰਾਂ ਪਰਸੈਂਟ ਦਾ, ਹੁਣ ਅਠਾਰਾਂ ਪਰਸੈਂਟ ਤੱਕ ਬੱਚਿਆਂ ਦਾ ਜਿਹੜਾ ਡ੍ਰੌਪ ਰੇਟ ਵਧ ਗਿਆ। ਪੰਜਾਬ 'ਚ ਨਵਾਂ ਬਿਜ਼ਨਸਮੈਨ ਨਹੀਂ ਆ ਰਿਹਾ, ਰੋਜ਼ ਬੰਬ ਬਲਾਸਟ ਥਾਣਿਆਂ 'ਚ ਹੋ ਰਹੇ ਆ। ਯੁੱਧ ਨਸ਼ਿਆਂ ਵਿਰੁੱਧ, ਇਹ ਕੋਈ ਨਸ਼ਿਆਂ ਦੇ ਵਿਰੁੱਧ ਯੁੱਧ ਥੋੜੀ ਆ, ਇਹ ਤਾਂ ਨਸ਼ਿਆਂ ਵਾਸਤੇ ਪਬਲਿਸਿਟੀ ਆ ਕੱਲੀ। ਅੱਜ ਤੁਸੀਂ ਦੇਖੋ, ਪਟਿਆਲੇ 'ਚ ਇੱਕ ਸਰਪੰਚਣੀ ਦਾ ਘਰ ਵਾਲਾ ਫੜਿਆ ਗਿਆ, ਉਹਦੇ ਤੋਂ ਬਹੱਤਰ ਕਿਲੋ ਦਾ ਭੁੱਕੀ ਫੜੀ ਗਈ, ਮੇਰੇ ਖਿਆਲ ਪਤਾ ਨਹੀਂ ਪੰਜਾਹ ਕਿਲੋ ਡੋਡੇ ਫੜੇ ਗਏ, ਸਤੱਤਰ ਕਿਲੋ ਗਾਂਜਾ ਫੜਿਆ ਗਿਆ, ਤੇ ਉਹਦੀਆਂ ਫੋਟੋਆਂ ਘਨੌਰ ਤੇ ਸਨੌਰ ਦੇ ਐਮਐਲਏ ਨਾਲ ਆ ਦੇਖ ਲਿਓ, ਆਹ।
ਆ ਸਰਪੰਚ ਦਾ ਘਰ ਵਾਲਾ ਹੈ, ਆ ਸਾਡੇ ਪਹਿਲਵਾਨ ਸਾਹਿਬ ਆ। ਸਾਡੀ ਸਰਕਾਰ 'ਚ ਇਹਨਾਂ ਦੀ ਚੜ੍ਹਾਈ ਤੇ ਕਬੱਡੀ ਕਰਕੇ ਐਮਐਲਏ ਬਣ ਗਏ ਤੇ ਹੁਣ ਪੰਜਾਬ 'ਚ ਟਰਾਲੀ ਚੋਰ ਦੇ ਨਾਂ ਨਾਲ ਜਾਣੇ ਜਾਂਦੇ।
ਸ਼ਰਮਾ ਜੀ, ਅਕਾਲ ਆਪ ਦਾ ਕਿਤੇ ਗੱਲ ਚੱਲ ਰਹੀ ਹੈ ਕਿ ਬੀਜੇਪੀ ਨਾਲ ਅੰਦਰ ਖਾਤੇ ਸਮਝੌਤਾ ਹੋ ਰਿਹਾ ਕੋਈ ਆਪ ਦਾ ਬੀਜੇਪੀ ਨਾਲ, ਔਰ ਉਸ ਦਾ ਪੰਜਾਬ ਦੀ ਸਿਆਸਤ ਤੇ ਕੀ ਪ੍ਰਭਾਵ ਪੈ ਸਕਦਾ? ਉਹ ਤੁਹਾਡੀ ਪਾਰਟੀ ਦਾ ਵੀ ਕਿਸੇ ਨਾਲ ਕੋਈ ਅਲਾਇੰਸ?
ਭਾਜੀ, ਫਰਕ ਹੈ ਪੈਣਾ, ਸ਼ੁਰੂ ਤੋਂ ਹੀ ਸਮਝੌਤਾ ਤਾਂ। ਭਗਵੰਤ ਮਾਨ ਦਾ ਛਿੱਕ ਮਾਰਨ ਤੋਂ ਪਹਿਲਾਂ ਵੀ ਹੋਮ ਮਿਨਿਸਟਰ ਨੂੰ ਪੁੱਛਦਾ ਤਾਂ। ਜਦੋਂ ਐਨਐਸਏ ਲਾਈ, ਅੰਦਰ ਕਰਵਾਏ, ਸਾਰਾ ਕੁਝ ਹੋਇਆ, ਕਿਸਾਨਾਂ ਨੂੰ ਘਰ ਬੁਲਾ ਕੇ ਅਰੈਸਟ ਕਰਿਆ ਗਿਆ। ਹੋਇਆ ਕਦੇ ਪੰਜਾਬ ਦੇ ਇਤਿਹਾਸ 'ਚ? ਅੱਜ ਬਾਦਲ ਸਾਹਿਬ ਯਾਦ ਆਉਂਦੇ ਹੁਣ ਯੂਨੀਅਨਾਂ ਨੂੰ। ਜਦੋਂ ਮਾੜੀ ਜਿਹੀ ਹੜਤਾਲ ਕਰਦੇ ਤੇ ਬਾਦਲ ਸਾਹਿਬ ਬੁਲਾਉਂਦੇ ਤੇ ਗੱਲਬਾਤ ਕਰਦੇ ਤੇ ਅੱਧੇ ਮਸਲੇ ਹੱਲ ਹੋ ਜਾਂਦੇ ਤੇ ਅੱਧੇ ਅੱਗੇ ਡੈਫਰ ਹੋ ਜਾਂਦੇ ਤੇ।
ਜੇ ਸਮਝੌਤਾ ਸਿਰੇ ਚੜ੍ਹ ਗਿਆ, ਅਗਲੀਆਂ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਤੇ ਕੀ ਪ੍ਰਭਾਵ ਪੈ ਸਕਦਾ, ਕੀ ਕਹਿੰਦੇ ਹੋ ਤੁਸੀਂ?
ਉਹ ਜੀ, ਪੰਜਾਬ ਦੀ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ। ਸੋ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਵੀ ਪੰਜਾਬ ਦੀ ਤਰੱਕੀ, ਪੰਜਾਬ ਦੀ ਡਿਵੈਲਪਮੈਂਟ, ਪੰਜਾਬ 'ਚ ਬੇਰੁਜ਼ਗਾਰੀ ਦੂਰ ਕੌਣ ਕਰ ਸਕਦਾ? ਸ਼੍ਰੋਮਣੀ ਅਕਾਲੀ ਦਲ। ਸੋ ਅਸੀਂ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ। ਸਤਾਈ 'ਚ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਊਗਾ, ਜੋ ਮਰਜ਼ੀ ਤੋੜ ਫੋੜ ਕਰ।
ਸ਼ਰਮਾ ਜੀ, ਇੱਕ ਇੱਕ ਸਕੂਲਾਂ ਨੂੰ ਲੈ ਕੇ ਖਾਸ ਤੌਰ ਤੇ ਇੱਕ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਬਣਾਓ ਸਰਕਾਰੀ ਸਕੂਲਾਂ ਦੇ ਵਿੱਚ, ਜਿਹੜਾ ਕੋਈ ਮੰਤਰੀ ਆਉਂਦਾ ਉਹਦੀ ਵੀਡੀਓ ਬਣਾਓ, ਉਹਦੀ ਵੀਡੀਓ ਪਾ ਕੇ ਜਿਹੜੀ ਆ ਉਹਦੀ ਪ੍ਰਚਾਰ ਹੋ ਸਕੇ। ਕਿਵੇਂ ਵੇਖ ਰਹੇ ਹੋ? ਮਨਜਿੰਦਰ ਸਿੰਘ ਸਿਰਸਾ ਕਹਿੰਦੇ ਨੇ ਕਿ ਮੀਡੀਆ ਦਾ ਕੰਮ ਕਰਾਇਆ ਜਾ ਰਿਹਾ ਹੈ ਸਕੂਲ ਦੇ ਪ੍ਰਿੰਸੀਪਲਾਂ ਤੋਂ, ਸਕੂਲਾਂ ਦੇ
ਭਾਜੀ ਭਾਜੀ, ਇਹ ਪਾਰਟੀ ਹਵਾ 'ਚ ਸੋਸ਼ਲ ਮੀਡੀਆ ਕਰਕੇ ਆਈ ਸੀ। ਸੋਸ਼ਲ ਮੀਡੀਆ ਨੇ ਇਸ ਪਾਰਟੀ ਦਾ ਬੇੜਾ ਗਰਕ ਕਰਨਾ। ਤੁਸੀਂ ਦੱਸੋ, ਦੋ ਹਜ਼ਾਰ ਸਕੂਲ ਬੰਦ ਹੋ ਗਏ, ਸੱਠ ਹਜ਼ਾਰ ਅਧਿਆਪਕ ਨਹੀਂ ਹੈ, ਡ੍ਰੌਪ ਰੇਟ ਛੇ ਪਰਸੈਂਟ ਵੱਧ ਗਿਆ ਤੇ ਇਹਨਾਂ ਦੀਆਂ ਫੋਟੋਆਂ ਨਾਲ ਪੰਜਾਬ ਦਾ ਭਲਾ ਹੋ ਜਾਊਗਾ? ਪੰਜਾਬ ਦਾ ਨੌਜਵਾਨ ਇੰਟੈਲੀਜੈਂਟ ਹੋ ਜਾਊਗਾ? ਪੰਜਾਬ ਦਾ ਬੇੜਾ ਗਰਕ ਕਰਦੇ, ਇੱਕ ਲੱਖ ਚੁਰੰਜਾ ਹਜ਼ਾਰ ਕਰੋੜ ਦਾ ਕਰਜ਼ਾ ਚੜਾ ਦਿਆ ਇਹਨਾਂ ਨੇ। ਜੀਐਸਡੀਪੀ ਦਾ ਛਿਆਲੀ ਪਰਸੈਂਟ ਕਰਜ਼ਾ ਹੋ ਗਿਆ, ਪੰਜਾਬ ਕਦੇ ਹੀ ਦਿਵਾਲੀਆ ਹੋ ਸਕਦਾ। ਸੋ ਕੱਲੀ ਪਬਲਿਸਿਟੀ ਲਿਪਾ ਪੋਚੀ ਕਰ ਰਹੇ ਆ। ਤੁਸੀਂ ਦੇਖਿਓ, ਸਤਾਈ ਪਿੰਡਾਂ 'ਚ ਲੋਕਾਂ ਨੇ ਢਾਹ ਕੇ ਕੁੱਟਣਾ ਇਹਨਾਂ ਦੇ।
ਠੀਕ ਹੈ ਸਰ, ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।